ਇਹ ਸਰ ਪੰਜਾਬ ਸਰਕਾਰ ਵੱਲੋਂ ਹਸਪੀਟਲ ਦੇ ਵਿੱਚ ਕ੍ਰਿਟੀਕਲ ਕੇਅਰ ਯੂਨਿਟ ਬਣ ਜਾ ਰਿਹਾ ਜਿਹੜਾ ਕੋ ਤਕਰੀਬਨ 13 ਕਰੋੜ ਰੁਪਏ ਦਾ ਵਾ ਕੀ ਇਥੇ ਪਤਾ ਲੱਗਾ ਕਿ ਪੁਰਾਣੇ ਜੀ ਨੂੰ ਫੋਸ਼ਟ ਕੀਤਾ ਗਿਆ ਸਰ ਸ਼ਿਫਟ ਬਾਰੇ ਮੈਨੂੰ ਨਹੀਂ ਪਤਾ ਕਿਉਂ ਉਹਨੂੰ ਸ਼ਿਫਟ ਕੀਤਾ ਗਿਆ ਮੇਰੀ ਡਿਊਟੀ ਲਗਾਈ ਗਈ ਆ ਤੇ ਮੈਂ ਆਨ ਕੇ ਦੇਖਿਆ ਐਕਸ਼ਨ ਸਾਹਿਬ ਨੇ ਦੇਖਿਆ ਕੋਈ ਟਮਾੜੀ ਲੱਗ ਰਹੀ ਔਰ ਰਿਮੂਵ ਕਰਾਤੀ ਸਾਰੀ ਤੇ ਉਹਨੂੰ ਵਧੀਆ ਕੰਮ ਹੋ ਰਿਹਾ ਕਿੰਨੀ ਗੱਟ ਲੱਗ ਚੁੱਕੀ ਸੀ ਤਾਂ 400 80 ਹੈ ਗਈ 500 ਹੋਏਗੀ ਵੱਤ ਵਾਤ ਮੈਂ ਗਿਣਤੀ ਨਹੀਂ ਕੀਤੀ ਜਿਹੜੀ ਨੀਆਂ ਦੇ ਵਿੱਚ ਲੱਗੀ ਸੀ ਮੈਂ ਸਾਰੀ ਰਿਮੂਵ ਕਰਾ ਦਿੱਤੀ ਕਿੰਨੇ ਫੜ ਕੰਮ ਹੋ ਚੁੱਕਾ ਕੰਮ ਤੇ ਜੇ ਸਿਰ ਸਟਾਰਟ ਆ 10% ਕੰਮ ਹੋਇਆ ਕਿਸੇ ਦਾ ਵੀ ਕੋਈ ਸ਼ਿਕਾਇਤ ਆਈ ਸੀ ਕਿ ਕੋਈ ਪਿੱਲੀ ਇੱਟ ਲੱਗ ਰਹੀ ਹੈ ਜਾਂ ਕੋਈ ਮੈਨੂੰ ਇਸ ਬਾਰੇ ਜ਼ਿਆਦਾ ਜਾਣਕਾਰੀ ਨਹੀਂ ਹੈਗੀ ਮੇਰੀ ਡਿਊਟੀ ਲਗਾਈ ਗਈ ਸੀ ਮੈਂ ਮੈਨੂੰ ਉਹਨਾਂ ਨੇ ਕਿਹਾ ਸੀ ਕਿ ਪੁਰਾਣੀ ਇੱਟ ਲੱਗੀ ਹੈ ਕੋਈ ਮਾੜੀ ਇੱਟ ਲੱਗੀ ਮੈਂ ਕਢਵਾਤੀ ਸਾਰੀ ਕਿੰਨੇ ਲਾਈ ਸੀ ਤੇ ਕਿਦੀ ਨਿਕਲੀ ਲੱਗਦੀ ਹੈ ਇੱਟ ਲਾਉਂਦੀ ਹੈ ਸਰ ਮੈਨੂੰ ਇਹ ਬਾਰੇ ਜਾਣਕਾਰੀ ਨਹੀਂ ਕੋਈ ਹੈਗੀ ਵੀ ਪਹਿਲੋਂ ਕੌਣ ਕੰਮ ਕਰ ਰਿਹਾ ਸੀ ਕਿੰਨੇ ਲਗਾਈ ਆ ਮੈਨੂੰ ਤੇ ਮੇਰੀ ਡਿਊਟੀ ਲਗਾਈ ਗਈ ਮੈਂ ਆਣ ਕੇ ਮੈਂ ਦੇਖਿਆ ਮੈਨੂੰ ਦੱਸਿਆ ਗਿਆ ਵੀ ਆ ਗਲਤੀ ਠੇਕਦਾਰ ਦੀ ਸਾਰੇ ਲਾਈ ਚੱਕਦੇ ਲਾਈ ਮੈਡਮ ਇਹ ਹੁਣ ਵੇਖਣਗੇ ਜੀ ਸਾਡੇ ਉੱਪਰ ਜਿਹੜੇ ਹੈਗੇ ਆ ਸਾਰੇ ਕਿੰਨੀ ਨਗਲੀ ਹੋਈ ਆ ਅਸੀਂ ਜਾਂਚ ਚੱਲ ਰਹੀ ਹੈ ਹਾਂ ਜਾਂਚ ਚੱਲ ਰਹੀ ਹੈ ਕਿ ਕਿੰਨੇ ਲਗਾਈ ਹੋਈ ਹੈ ਉਹ ਆਪਾਂ ਰਿਮੂਵ ਕਰਾ ਦਤੀ ਹੈ ਜੀ ਸਾਰੀਆਂ ਛੋਟੂ ਵਗੈਰਾ ਖੇਚਲੀ ਆਉਂਦੀਆਂ ਹੁਣ ਤੁਹਾਡੀ ਕੀ ਜ਼ਿੰਮੇਵਾਰੀ ਹੈ ਜੀ ਸਰ ਮੇਰੀ ਨਿਗਰਾਨੀ ਦੇ ਵਿੱਚ ਫਰਸਟ ਕਲਾਸ 8 ਈ ਹੋਈ ਆ ਉਹ ਤੁਸੀਂ ਦੇਖ ਸਾਡੇ ਚੱਕੇ ਲੱਗੇ ਹੋਏ ਆ ਫਰਸਟ ਕਲਾਸ 80 ਆ ਫਰਸਟ ਕਲਾਸ ਰੀਟ ਆ ਸੀਮੈਂਟ ਏਸੀਸੀ ਬ੍ਰਾਂਡ ਦਾ ਲਗਾਇਆ ਜਾ ਰਿਹਾ ਸਰੀਆ ਵਧੀਆ ਕੁਆਲਟੀ ਦਾ ਵਾ ਜੰਤਲ ਦਾ ਸਰੀਆ ਹੈਗਾ ਕੰਕਰੀਟ ਜਿਹੜੀ ਆ ਆਰਐਮਸੀ ਤੋਂ ਮਿਕਸ ਹੋ ਕੇ ਆ ਰਹੀ ਆ ਜਿੱਥੇ ਕਿਤੇ ਥੋੜੀ ਬੋਤੀ ਲੋਡ ਪੈਂਦੀ ਹੈ ਸਾਡਾ ਮਿਕਸਚਰ ਹੈਗਾ ਉਹਦੇ ਨਾਲ ਮਿਕਸ ਕਰਕੇ ਪਾਈ ਜਾ ਰਹੀ ਹੈ ਠੀਕ ਨਹੀਂ ਤੇ ਵਧੀਆ ਕੁਆਲਟੀ ਦਾ ਕੰਮ ਹੋ ਰਿਹਾ ਐਸ ਪਰ ਗਾਈਡਲਾਈਨ ਮੈਂ ਉਹਨੂੰ ਕਿਹਾ ਕਿ ਜੋ ਐਸ ਪਰ ਸਾਡੀਆਂ ਗਾਈਡਲਾਈਨ ਹੈਗੀਆਂ ਉਹਦੇ ਮੁਤਾਬਕ ਕੰਮ ਕਰਨਾ ਪੈਣਾ ਉਹ ਤੋਂ ਲੰਬੇ ਨਹੀਂ ਲਿਆ ਜਾਦਾ ਜਿਸ ਤਰ੍ਹਾਂ ਤੁਸੀਂ ਕਹਿੰਦੇ ਠੇਕੇਦਾਰ ਨੇ ਜਿਹੜਾ ਹੈ ਕੰਮ ਪਹਿਲਾਂ ਬਿਨਾਂ ਦਸੰਬੜਾ ਮਿਲੂਗਾ ਲਾ ਦੇ ਦਿੱਤੀ ਆ ਲੱਗਦਾ ਉਹਤੇ ਵੀ ਕਾਰਵਾਈ ਜਦ ਦੀ ਜਾਂਚ ਹੋਣੀ ਹੈ ਹਾਂਜੀ ਉਹ ਜੋ ਸਾਡੀ ਵਿਭਾਗ ਦੀ ਕਾਰਵਾਈ ਉਹ ਸਾਡੇ ਅਫਸਰ ਉਹ ਦੇਖਣਗੇ ਕਰਨਗੇ ਇਹ ਸਰ ਪੰਜਾਬ ਸਰਕਾਰ ਵੱਲੋਂ ਹਸਪਤਾਲ ਦੇ ਵਿੱਚ ਕ੍ਰਿਟੀਕਲ ਕੇਅਰ ਯੂਨਿਟ ਬਣ ਜਾ ਰਿਹਾ ਜਿਹੜਾ ਕੋ ਤਕਰੀਬਨ 13 ਕਰੋੜ ਰੁਪਏ ਦਾ ਵਾ ਕੀ ਇਥੇ ਪਤਾ ਲੱਗਾ ਕਿ ਪੁਰਾਣੀ ਜੀ ਨੂੰ ਫੌਟਸ਼ਟ ਕੀਤਾ ਗਿਆ ਸਰ ਸ਼ਿਫਟ ਬਾਰੇ ਮੈਨੂੰ ਨਹੀਂ ਪਤਾ ਕਿਉਂ ਉਹਨੂੰ ਸ਼ਿਫਟ ਕੀਤਾ ਗਿਆ ਮੇਰੀ ਡਿਊਟੀ ਲਗਾਈ ਗਈ ਆ ਤੇ ਮੈਂ ਆਨ ਕੇ ਦੇਖਿਆ ਐਕਸ਼ਨ ਸਾਹਿਬ ਨੇ ਦੇਖਿਆ ਕੋਈ ਟਮਾੜੀ ਲੱਗ ਰਹੀ ਔਰ ਰਿਮੂਵ ਕਰਾਤੀ ਏ ਸਾਰੀ ਤੇ ਉਹਨੂੰ ਵਧੀਆ ਕੰਮ ਹੋ ਰਿਹਾ ਕਿੰਨੀ ਗੱਟ ਲੱਗ ਚੁੱਕੀ ਸੀ ਤਿੰਨ ਚਾਰ ਸੌ ਇੱਟ ਹੈਗੀ 500 ਹੋਏਗੀ ਵੱਤੋ ਵੱਤ ਮੈਂ ਗਿਣਤੀ ਨਹੀਂ ਕੀਤੀ ਜਿਹੜੀ ਨੀਆਂ ਦੇ ਵਿੱਚ ਲੱਗੀ ਹੈ ਮੈਂ ਸਾਰੀ ਰਿਮੂਵ ਕਰਾ ਦਿੱਤੀ ਕਿੰਨੇ ਫੜ ਕੰਮ ਹੋ ਚੁੱਕਾ ਕੰਮ ਤੇ ਜੇ ਸਰ ਸਟਾਰਟ ਆ 10% ਕੰਮ ਹੋਇਆ ਕਿਸੇ ਦਾ ਵੀ ਕੋਈ ਸ਼ਿਕਾਇਤ ਆਈ ਸੀ ਕਿ ਕੋਈ ਪਿੱਲੀ ਇੱਟ ਲੱਗਦੀ ਹੈ ਜਾਂ ਕੋਈ ਮੈਨੂੰ ਇਸ ਬਾਰੇ ਜਿਆਦਾ ਜਾਣਕਾਰੀ ਨਹੀਂ ਹੈਗੀ ਮੇਰੀ ਡਿਊਟੀ ਲਗਾਈ ਗਈ ਸੀ ਮੈਂ ਮੈਨੂੰ ਉਹਨਾਂ ਨੇ ਕਿਹਾ ਸੀ ਕਿ ਪੁਰਾਣੀ ਏਟ ਲੱਗੀ ਹੈ ਕੋਈ ਬਾੜੀ ਏਟ ਲੱਗੀ ਮੈਂ ਕਢਵਾਤੀ ਸਾਰੀ ਕਿੰਨੇ ਲਾਈ ਸੀ ਤੇ ਕਿਹਦੀ ਨਿਕਲੀ ਲੱਗਦੀ ਏਟ ਲਾਉਂਦੀ ਸਰ ਮੈਨੂੰ ਇਸ ਬਾਰੇ ਜਾਣਕਾਰੀ ਨਹੀਂ ਕੋਈ ਹੈਗੀ ਵੀ ਪਹਿਲੋਂ ਕੌਣ ਕੰਮ ਕਰ ਰਿਹਾ ਸੀ ਕਿੰਨੇ ਲਗਾਈ ਆ ਮੈਨੂੰ ਤੇ ਮੇਰੀ ਡਿਊਟੀ ਲਗਾਈ ਗਈ ਮੈਂ ਆਣ ਕੇ ਮੈਂ ਦੇਖਿਆ ਹਿੰਦਸਿਆ ਗਿਆ ਵੀ ਆ ਗਲਤੀ ਠੇਕਦਾ ਨਹੀਂ ਸਾਰੇ ਚੱਕਦੇ ਨੇ ਲਾਈ ਚੱਕਦੇ ਨੇ ਲਾਈ ਮੈਡਮ ਕੀ ਹੁਣ ਵੇਖਣਗੇ ਜੀ ਸਾਡੇ ਉੱਪਰ ਜਿਹੜੇ ਹੈਗੇ ਆ ਸਾਰੇ ਕਿੰਨੀ ਨਗਲੀ ਹੋਈ ਆ ਅਸੀਂ ਜਾਂਚ ਚੱਲ ਰਹੀ ਹੈ ਹਾਂ ਜਾਂਚ ਚੱਲ ਰਹੀ ਹੈ ਕਿ ਕਿੰਨੇ ਲਗਾਈ ਹੋਈ ਹੈ ਉਹ ਆਪਾਂ ਰਿਮੂਵ ਕਰਾ ਦਿੱਤੀ ਹੈ ਜੀ ਸਾਰੀਆਂ ਛੋਟੋ ਵਗੈਰਾ ਖੇਚਲੀ ਹੋਦੀਆਂ ਤੁਹਾਡੀ ਕੀ ਜ਼ਿੰਮੇਵਾਰੀ ਹੈ ਜੀ ਸਰ ਮੇਰੀ ਨਿਗਰਾਨੀ ਦੇ ਵਿੱਚ ਫਰਸਟ ਕਲਾਸ 8 ਈਟ ਆਈ ਹੋਈ ਆ ਉਹ ਤੁਸੀਂ ਦੇਖ ਸਕਦੇ ਹੋ ਚੱਕੇ ਲੱਗੇ ਹੋਏ ਆ ਫਰਸਟ ਕਲਾਸ 8 ਈਟ ਆ ਫਰਸਟ ਕਲਾਸ ਈਟ ਆ ਸੀਮੈਂਟ ਏਸੀਸੀ ਬ੍ਰਾਂਡ ਦਾ ਲਗਾਇਆ ਜਾ ਰਿਹਾ ਸਰੀਆ ਵਧੀਆ ਕੁਆਲਟੀ ਦਾ ਜਨਰਲ ਦਾ ਸਰੀਆ ਹੈਗਾ ਕੰਕਰੀਟ ਜਿਹੜੀ ਉਹ ਆਰਐਮਸੀ ਤੋਂ ਮਿਕਸ ਹੋ ਕੇ ਆ ਰਹੀ ਆ ਜਿੱਥੇ ਕਿ ਥੋੜੀ ਬੋਤੀ ਲੋਡ ਪੈਂਦੀ ਹੈ ਸਾਡਾ ਮਿਕਸਚਰ ਹੈਗਾ ਉਹਦੇ ਨਾਲ ਮਿਕਸ ਕਰਕੇ ਪਾਈ ਜਾ ਰਹੀ ਹੈ ਠੀਕ ਨਹੀਂ ਤੇ ਵਧੀਆ ਕੁਆਲਟੀ ਦਾ ਕੰਮ ਹੋ ਰਿਹਾ ਐਸ ਪਰ ਗਾਈਡਲਾਈਨ ਮੈਂ ਉਹਨੂੰ ਕਿਹਾ ਕਿ ਜੋ ਐਸ ਪਰ ਸਾਡੀਆਂ ਗਾਈਡਲਾਈਨ ਹੈਗੀਆਂ ਉਹਦੇ ਮੁਤਾਬਕ ਕੰਮ ਕਰਨਾ ਪੈਣਾ ਉਹ ਤੋਂ ਲੰਬੇ ਨਹੀਂ ਜਾਇਆ ਜਾਣਾ ਜਿਸ ਤਰ੍ਹਾਂ ਤੁਸੀਂ ਕਹਿੰਦੇ ਠੇਕੇਦਾਰ ਨੇ ਜਿਹੜਾ ਵਾ ਇਹ ਕੰਮ ਸਿੰਬੜਾ ਮੈਂ ਤੁਹਾਨੂੰ ਬੁਲਾ ਦਿੱਤੀ ਆ ਲੱਗਦਾ ਤੁਹਾਨੂੰ ਕਾਰਵਾਈ ਜਦੋਂ ਚਾਹੀਦੀ ਹੈ ਹਾਂਜੀ ਉਹ ਜੋ ਸਾਡੀ ਵਿਭਾਗ ਦੀ ਕਾਰਵਾਈ ਹੈ ਉਹ ਸਾਡੇ ਅਫਸਰ ਉਹ ਦੇਖਣਗੇ ਕਰਨਗੇ